ਦੋਸਤੋ, ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੱਲ ਨਵੇਂ ਦਾਖਲਿਆਂ ਦਾ ਸਕੂਲਾਂ ਦੇ ਵਿੱਚ ਜਿਹੜਾ ਜਿਹੜਾ ਪ੍ਰੋਸੈਸ ਹੈ, ਉਹ ਚੱਲ ਰਿਹਾ, ਪਰ ਜਿਹੜੇ ਮਾਪੇ ਆ ਇਸ ਟਾਈਮ ਬੱਚਿਆਂ ਦੇ, ਬਹੁਤ ਜ਼ਿਆਦਾ ਦੁਖੀ ਹੈ, ਬਹੁਤ ਜ਼ਿਆਦਾ ਮਜਬੂਰ ਹੈ। ਉਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣ 'ਚ ਮਜਬੂਰ ਹੋਣਾ ਪੈ ਰਿਹਾ। ਹਰ ਸਾਲ ਸਰਕਾਰਾਂ ਦੇ ਦਾਅਵੇ ਹੁੰਨੇ ਕਿ ਕੋਈ ਕਿਤੇ ਬਾਹਰ ਤੋਂ ਅਸੀਂ ਪ੍ਰਾਈਵੇਟ ਜਿਹੜੇ ਨਿੱਜੀ ਸਕੂਲ ਹੈ, ਕਿਤੋਂ ਕਿਤੇ ਉਹਨਾਂ ਨੂੰ ਡਾਇਰੈਕਸ਼ਨਸ ਨਹੀਂ ਕਰਨਗੇ, ਬੱਚਿਆਂ ਨੂੰ ਹੁਕਮ ਨਹੀਂ ਦੇਣਗੇ ਕਿ ਇੱਥੋਂ ਕਿਤਾਬਾਂ ਖਰੀਦਣੀਆਂ, ਇੱਥੋਂ ਡਰੈਸਿਸ ਖਰੀਦਣੀਆਂ। ਕਿਸੇ ਵਿਚਾਰੇ ਨੇ, ਗਰੀਬ ਨੇ ਉਧਾਰ ਕਰਨਾ ਮਾਪੇ ਨੇ, ਕਿਸੇ ਨੇ ਕਰਜ਼ਾ ਲੈ ਕੇ ਦੇਣੀਆਂ, ਪਰ ਇਹ ਜ਼ਰੂਰ ਕਰ ਦਿੱਤਾ ਸਕੂਲਾਂ ਨੇ ਕਿ ਇਸ ਦੁਕਾਨ ਤੋਂ ਲਓ ਕਿਤਾਬਾਂ, ਨਹੀਂ ਤਾਂ ਤੁਹਾਡਾ ਦਾਖਲਾ ਨਹੀਂ ਹੋਣਾ। ਹਰ ਸਾਲ ਸਕੂਲ ਜਿਹੜਾ ਚੇਂਜ ਕਰਦੇ ਨੇ ਸਿਲੇਬਸ। ਭਰਾਓ, ਅਸੀਂ ਜਾ ਕਿੱਥੇ ਨੂੰ ਰਹੇ? ਮਾਪੇ ਵਿਚਾਰੇ ਕਰਜ਼ਾ ਕਣਕ ਲਈ ਲੈਣ, ਹੁਣ ਵਿਸਾਖੀ ਦਾ ਸੀਜ਼ਨ ਆ ਰਿਹਾ ਵੀ ਸਾਲ ਦੀ ਕਣਕ ਇਕੱਠੀ ਕਰਕੇ ਰੱਖਣੀ, ਜਾਂ ਮਾਪੇ ਆਪਣੀ ਘਰ ਦੀ ਕੋਈ ਸਫਾਈ ਦਾ ਲੈਣ, ਕੋਈ ਗੁਜ਼ਾਰਾ ਕਰਨ ਲਈ ਲੈਣ, ਆਪਣੇ ਬੱਚਿਆਂ ਦੇ ਵਿਆਹ ਕਰਨ ਲਈ ਲੈਣ ਕਰਜ਼ਾ, ਜਾਂ ਇਹਨਾਂ ਨਿੱਜੀ ਸਕੂਲਾਂ ਦਾ ਜਿਹੜਾ ਦੇਣਾ ਦੇਣਾ ਹੈ ਮਾਪਿਆਂ ਨੇ, ਉਹ ਕਰਜ਼ਾ ਚੁੱਕ ਕੇ ਕਿਤਾਬਾਂ ਲੈਣ, ਕਰਜ਼ਾ ਚੁੱਕ ਕੇ ਡਰੈਸਾਂ ਲੈਣ। ਅੱਜ ਮੈਂ ਰਾਜਨੀਤੀ ਦੀ ਗੱਲ ਨਹੀਂ ਕਰ ਰਿਹਾ ਕਿ ਰਾਜਨੀਤੀ ਕੀ ਕਹਿੰਦੀ। ਭਰਾਓ, ਘਰ ਘਰ ਦੀ ਕਹਾਣੀ ਹੈ। ਕਿਸੇ ਨੂੰ ਗਰੀਬ ਕੋਲ ਤਨਖਾਹ ਨਹੀਂ ਹੈ, ਕਿਸੇ ਕੋਲ ਕੋਈ ਪੈਸੇ ਨਹੀਂ ਹੈ, ਕਿਸੇ ਨੇ ਉਧਾਰ ਕਰਨਾ ਕਿਸੇ ਦੁਕਾਨਦਾਰ ਨਾਲ ਜਾ ਕੇ, ਕਿਸੇ ਨੇ ਡਰੈਸ ਵਾਲੇ ਨਾਲ ਅਧਿਕਾਰ ਉਧਾਰ ਕਰਨਾ, ਉਹ ਕਿੱਦਾਂ ਕਰਨਗੇ ਆਪਣੇ ਬੱਚਿਆਂ ਨੂੰ? ਅੱਜ ਐਦਾਂ ਲੱਗਦਾ ਜਦੋਂ ਬੱਚੇ ਸਕੂਲ ਜਾਂਦੇ, ਕੋਈ ਨਵੀਂ ਡਰੈਸ ਪਾ ਕੇ ਬੱਚਾ ਬੈਠਾ, ਗਰੀਬ ਦੇ ਕੋਲ ਨਵੀਂ ਡਰੈਸ ਦੇ ਪੈਸੇ ਨਹੀਂ ਹੈ, ਉਹਨੂੰ ਆਪਣੇ ਆਪ ਨੂੰ ਇੱਕ ਇੱਕ ਕਹਿ ਲਓ ਕਿ ਇੱਕ ਕਣਤ ਜਿਹੀ ਮਹਿਸੂਸ ਹੁੰਦੀ, ਆਪਣੇ ਆਪ ਨੂੰ ਦੁੱਖ ਮਹਿਸੂਸ ਹੁੰਦਾ ਬੱਚੇ ਨੂੰ। ਸਾਡੇ ਕੋਲ ਅੱਜ ਹੀ ਉਹ ਸਕੂਲ ਦੇ ਵਿੱਚ ਜਾ ਕੇ ਬੱਚੇ ਦਾ ਦਿਮਾਗ ਨਹੀਂ ਡਿਵੈਲਪ ਕਰ ਰਿਹਾ, ਜਿਹਦੇ ਨਾਲ ਬੱਚਾ ਬੈਠਾ ਸੋਹਣੀ ਡਰੈਸ ਪਾਈ ਫਿਰਦਾ ਤੇ ਦੂਜੇ ਨੇ ਕਰਜ਼ਾ ਲੈ ਕੇ ਪੈਸੇ ਦੇਣ ਨਹੀਂ, ਉਹਦੇ ਕੋਲ ਜੇਬ 'ਚ ਖਰਚ ਪੂਰਾ ਨਹੀਂ ਹੋ ਰਿਹਾ, ਉਹਦੇ ਕੋਲ ਡਰੈਸ ਲੈਣ ਲਈ ਪੈਸੇ ਨਹੀਂ ਹੈ, ਉਹਦੇ ਕੋਲ ਨਵੀਆਂ ਕਿਤਾਬਾਂ ਲੈਣ ਲਈ ਪੈਸੇ ਨਹੀਂ ਹੈ, ਕਿਉਂਕਿ ਸਕੂਲਾਂ ਨੇ ਸਿਲੇਬਸ ਬਦਲ ਦਿੱਤਾ। ਸਿੱਖਿਆ ਮੰਤਰੀ ਦੇ ਇਲਾਕੇ 'ਚ ਸਾਨੂੰ ਬੜਾ ਮਾਣ ਹੈ ਕਿ ਅਸੀਂ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਦੇ ਇਲਾਕੇ 'ਚ ਹੈ, ਪਰ ਮੰਤਰੀ ਸਾਹਿਬ ਧਿਆਨ ਦਿਓ, ਪਿੱਛੇ ਜੇ ਕਮੇਟੀਆਂ ਬਣਾਈਆਂ ਸੀ ਕਿ ਜਿਹਨੂੰ ਸ਼ਿਕਾਇਤ ਹੈ ਉਹ ਸ਼ਿਕਾਇਤ ਕਰਦੇ, ਕਮੇਟੀ ਹਵਾ 'ਚ ਹੈ, ਕਿਤੇ ਕਮੇਟੀ ਨਹੀਂ ਦਿਖ ਰਹੀ। ਦੁਕਾਨਦਾਰੀਆਂ ਚੱਲ ਰਹੀਆਂ, ਹਰ ਸਾਲ ਫੀਸ ਵੱਧ ਰਹੀ। ਮੰਤਰੀ ਸਾਹਿਬ, ਤਰਸ ਕਰੋ ਸਾਡੇ ਤੇ। ਆਪਾਂ ਨਹੀਂ ਕਹਿੰਦੇ ਰਾਜਨੀਤੀ ਕਰਨੀ, ਤੁਹਾਨੂੰ ਰੱਬ ਨੇ ਬਹੁਤ ਵੱਡਾ ਰੁਤਬਾ ਦਿੱਤਾ। ਮਜਬੂਰ ਨਾ ਕਰੋ ਕਿਸੇ ਕੋ ਗਰੀਬ ਨੂੰ ਉਧਾਰ ਲੈ ਕੇ ਪੈਸੇ ਲਈ ਨਵੀਂ ਕਿਤਾਬ ਖਰੀਦਣ ਲਈ ਜਾਂ ਨਵੀਂ ਡਰੈਸ ਖਰੀਦਣ ਦੇ ਲਈ। ਹੁਕਮ ਕਰੋ ਸਕੂਲਾਂ ਨੂੰ, ਜਿਨ੍ਹਾਂ ਨੇ ਦੁਕਾਨਾਂ ਖੋਲੀਆਂ ਹੋਈਆਂ, ਐਕਸ਼ਨ ਲਓ ਸਕੂਲਾਂ ਤੇ, ਇੱਕ ਇੱਕ ਉਹ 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 ਜਿਹੜੇ ਪ੍ਰਿੰਸੀਪਲਸ ਤੇ ਕਿ ਜਿਹੜੇ ਬੱਚਿਆਂ ਨੂੰ ਧੱਕੇ ਨਾਲ ਕਹਿ ਰਹੇ ਕਿ ਤੁਸੀਂ ਫਲਾਣੀ ਦੁਕਾਨ ਤੋਂ ਜਾ ਕੇ ਕਿਤਾਬ ਖਰੀਦੋ, ਨਹੀਂ ਤਾਂ ਸਕੂਲ ਦੇ ਵਿੱਚ ਤੁਹਾਨੂੰ ਵੜਨ ਨਹੀਂ ਦਿੱਤਾ ਜਾਊਗਾ, ਫਲਾਣੀ ਤੋਂ ਡਰੈਸ ਖਰੀਦੋ, ਤੁਹਾਨੂੰ ਵੜਨ ਨਹੀਂ ਦਿੱਤਾ ਜਾਊਗਾ। ਤਰਸ ਕਰੋ ਸਾਡੇ ਲੋਕਾਂ ਤੇ। ਅਸੀਂ ਕਨਾਲ ਜ਼ਮੀਨ ਹੈ ਸਾਡੇ ਕੋਲ, ਕਿਸੇ ਕੋਲ ਕੋਈ ਤਨਖਾਹ, ਕਿਸੇ ਕੋਲ ਦਸ ਹਜ਼ਾਰ ਦੀ ਤਨਖਾਹ ਹੈ, ਅਸੀਂ ਇਹ ਨਹੀਂ ਲੈ ਸਕਦੇ, ਸਾਡੇ ਤੇ ਬੋਝ ਬਹੁਤ ਹੈ।
ਸਿੱਖਿਆ ਮੰਤਰੀ ਜੀ, ਮੈਂ ਤੁਹਾਡੇ ਤੇ ਇਲਜ਼ਾਮ ਨਹੀਂ ਲਾਂਦਾ, ਪਰ ਜਦੋਂ ਤੁਸੀਂ ਸਫ਼ਰ ਕਰਦੇ, ਥੋੜਾ ਜਿਹਾ ਗੱਡੀ ਦੀ ਵੀਹ ਤੀਹ ਦੀ ਸਪੀਡ ਤੇ ਦੇਖੋ ਕਿਸ ਤਰ੍ਹਾਂ ਬੁੱਕ ਸਟੋਰ ਖੋਲੇ ਹੋਏ ਪ੍ਰਾਈਵੇਟ ਸਕੂਲਾਂ ਨੇ, ਜਿਹਨਾਂ ਨਿਗਾਹ ਮਾਰੇ ਆਪਣੇ ਨਿੱਜੀ ਸਕੂਲ। ਟਿਊਸ਼ਨ ਫੀਸ ਦੇਣ ਬੱਚੇ ਜਾਂ ਸਪੋਰਟਸ ਫੀਸ ਦੇਣ ਜਾਂ ਬਿਲਡਿੰਗ ਫੰਡ ਦੇਣ, ਕਿਹੜੇ ਕਿਹੜੇ ਫੰਡਾਂ ਦਾ ਤੁਹਾਨੂੰ ਨਾਮ ਗਣਾਵਾਂ ਜਿਹੜੇ ਸਕੂਲਾਂ ਤੋਂ ਹਰ ਸਾਲ ਮੰਗੇ ਜਾ ਰਹੇ, ਹਰ ਸਾਲ ਫੀਸਾਂ ਵਧਾਈਆਂ ਜਾ ਰਹੀਆਂ। ਸਾਡੇ ਤੇ ਤਰਸ ਕਰ ਲਓ, ਗਰੀਬ ਇਲਾਕਾ ਹੈ, ਤੁਹਾਡੇ ਕੋਲ ਪ੍ਰਮਾਤਮਾ ਨੇ ਰੁਤਬਾ ਦਿੱਤਾ, ਕਰੋ ਕਾਰਵਾਈ ਇਹਨਾਂ ਸਕੂਲਾਂ ਤੇ, ਤੁਹਾਨੂੰ ਲੋਕ ਯਾਦ ਕਰਨਗੇ। ਨਾਲੇ ਮੈਂ ਤੁਹਾਡਾ ਧਿਆਨ ਲਿਆਨਾ, ਇਹ ਕੂਚੀ ਕਲਚਰ ਬੰਦ ਕਰ ਦਿਓ। ਸਮਾਰਟ ਸਕੂਲ ਲਿਖਣ ਤੇ ਸਮਾਰਟ ਸਕੂਲ ਨਹੀਂ ਬਣ ਜਾਣੇ। ਕਹਿੰਦੇ ਸੀ ਸਵਿਮਿੰਗ ਪੂਲ ਬਣਨਗੇ ਜੀ, ਇੱਥੋਂ ਫੌਜੀ ਚੁਣੇ ਜਾਣਗੇ ਜੀ। ਉਹੀ ਫੌਜੀ ਤੁਸੀਂ ਕੁੱਟ ਦਿੱਤੇ, ਮੈਨੂੰ ਲੱਗਦਾ ਚੁਣਨ ਤੋਂ ਪਹਿਲਾਂ ਹੀ ਕੁੱਟ ਤੇ ਤੁਸੀਂ ਪਟਿਆਲੇ ਦੇ ਵਿੱਚ ਤੁਹਾਡੀ ਪੁਲਿਸ ਨੇ। ਤਰਸ ਕਰੋ ਸਾਡੇ ਇਲਾਕੇ ਤੇ, ਅਸੀਂ ਬਹੁਤ ਗਰੀਬ ਇਲਾਕਾ ਹੈ, ਲੋਕ ਤੁਹਾਨੂੰ ਯਾਦ ਕਰਨਗੇ। ਆ ਜਿਹੜੇ ਠੱਗ ਚੋਰ ਦੇ ਹੱਥ ਬਿਜ਼ਨਸ ਆ ਗਿਆ ਸਕੂਲਾਂ ਦਾ, ਇਹ ਬਹੁਤ ਮਿਆਰਾ ਬਿਜ਼ਨਸ ਚਾਹੀਦਾ ਸੀ। ਐਮੀਨੈਂਸ ਸਕੂਲਾਂ 'ਚ ਭਰਤੀ ਕਰ ਲਓ, ਇੱਟਾਂ ਬਾਅਦ ਚ ਲਾ ਲਿਓ। ਅਸਲ ਫਾਊਂਡੇਸ਼ਨ ਸਟੋਨ ਹੈ ਐਮੀਨੈਂਸ ਸਕੂਲਾਂ ਦਾ ਸਕੂਲਾਂ ਦੇ ਅਧਿਆਪਕ। ਅਧਿਆਪਕ ਤਾਂ ਤੁਹਾਡੇ ਕੋਲ ਤਿੰਨ ਸਾਲ ਨਹੀਂ ਭਰਤੀ ਹੋਏ। ਕੋਈ ਨਹੀਂ, ਸਵਿਮਿੰਗ ਪੂਲ ਨਹਾਉਣ ਨੂੰ ਕੋਈ ਲੋੜ ਨਹੀਂ ਹੈ, ਸਾਡੇ ਕੋਲ ਬਹੁਤ ਪਾਣੀ ਹੈ, ਦਰਿਆ ਨੇ, ਨਹਿਰਾਂ ਨੇ ਸਾਡੇ ਇਲਾਕੇ ਨੂੰ ਘੇਰਿਆ ਹੋਇਆ, ਅਸੀਂ ਨਹਾ ਲੂੰਗੇ ਉੱਥੇ ਜਾ ਕੇ, ਕੋਈ ਗੱਲ ਨਹੀਂ। ਪਰ ਮੇਰੀ ਬੇਨਤੀ ਹੈ, ਸਾਡੇ ਤੇ ਤਰਸ ਕਰੋ, ਤੁਹਾਨੂੰ ਲੋਕ ਯਾਦ ਰੱਖਣਗੇ। ਆ ਜਿਹੜੇ ਦੁਕਾਨਾਂ ਖੋਲੀਆਂ ਹੋਈਆਂ ਸਕੂਲਾਂ ਦੇ ਵਿੱਚ, ਲੋਕਾਂ ਦੇ ਵਿਚਾਰਿਆਂ ਨੂੰ ਕਰਜ਼ੇ ਲੈ ਕੇ ਪੈਸੇ ਦੇਣੇ ਜਾ ਰਹੇ, ਲੋਕਾਂ ਦੇ ਘਰਾਂ 'ਚ ਚੁੱਲ੍ਹਾ ਜਗਾਉਣ ਲਈ ਪੈਸੇ ਨਹੀਂ ਹੈ, ਕਿਸੇ ਕੋਲ ਦਸ ਹਜ਼ਾਰ ਦੀ ਤਨਖਾਹ, ਕਿਸੇ ਕੋਲ ਪੰਜ ਹਜ਼ਾਰ ਦੀ ਤਨਖਾਹ। ਤੇ ਮੈਂ ਸਕੂਲਾਂ ਵਾਲਿਆਂ ਨੂੰ ਵੀ ਕਹਿਣਾ, ਜੇ ਮੰਤਰੀ ਸਾਹਿਬ ਦੇ ਕੰਨ ਚੁੱਪ ਹੈ, ਤੁਸੀਂ ਆਪਣੇ ਕੰਨ ਖੋਲ ਲਓ, ਮੁਕਾਬਲਾ ਕਰੋ ਸਾਡੇ ਕੌਂਸਲ ਦੇ ਸਕੂਲ ਦਾ, ਸ਼ਿਵਾਲਿਕ ਸਕੂਲ ਦਾ। ਕੋਈ ਫੀਸ ਨਹੀਂ, ਉੱਥੋਂ ਨਹੀਂ ਅਫਸਰ ਬਣਦੇ, ਹਰ ਸਾਲ ਕੋਈ ਨਾ ਕੋਈ ਨਿਕਲਦਾ। ਉੱਥੇ ਨਹੀਂ ਬਿਲਡਿੰਗ ਹੈ, ਉੱਥੇ ਕਿਤਾਬਾਂ ਦੇ ਸਿਲੇਬਸ ਕਿਉਂ ਬਦਲੇ ਨਹੀਂ ਜਾਂਦੇ? ਕਿਉਂਕਿ ਉਹਨਾਂ ਨੂੰ ਪਤਾ ਹੈ ਸਾਡੇ ਲੋਕਾਂ ਦੇ ਮਾਪਿਆਂ ਕੋਲ, ਗਰੀਬਾਂ ਕੋਲ ਜੇਬ ਉਹਨਾਂ ਦੀ ਹਲਕੀ ਹੈ। ਰੀਸ ਕਰਨੀ ਚੰਗੇ ਦੀ ਕਰੋ। ਇਸ ਕਰਕੇ ਮੰਤਰੀ ਸਾਹਿਬ, ਹੱਥ ਜੋੜ ਕੇ ਬੇਨਤੀ ਹੈ ਕਿ ਬਜਟ ਸੈਸ਼ਨ ਵੀ ਖਤਮ ਹੁੰਦਾ ਜਾ ਰਿਹਾ ਆ, ਜਰਾ ਮਾਰੋ ਚਾਰ ਪੰਜ ਛਾਪੇ, ਨਾਲੇ ਲਾਈਵ ਹੋ। ਤੁਹਾਡੀ ਪਾਰਟੀ ਨੂੰ ਆਦਤ ਹੈ ਇਹ ਕੰਮਾਂ ਦੀ, ਤੇ ਨਾਲੇ ਲਾਈਵ ਹੋਣ ਦੇ ਨਾਲ, ਸਾਡੇ ਗਰੀਬਾਂ ਦੇ ਲਾਈਵ ਹੋਣ ਨਾਲ ਤਾਂ ਬਹੁਤ ਘੱਟ ਲੋਕ ਅਸਰ ਜਾਂਦਾ, ਤੁਹਾਡੇ ਲਾਈਵ ਹੋਣ ਨਾਲ ਬਹੁਤ ਜ਼ਿਆਦਾ ਅਸਰ ਜਾਣਾ। ਜਿਹੜੀਆਂ ਦੁਕਾਨਾਂ ਖੋਲੀਆਂ, ਕਿਤਾਬਾਂ ਦੀਆਂ, ਡਰੈਸਾਂ ਦੀਆਂ ਦੁਕਾਨਾਂ ਖੋਲੀਆਂ, ਸਾਡੇ ਬੱਚਿਆਂ ਦਾ, ਸਾਡੇ ਮਾਪਿਆਂ ਦਾ ਸ਼ੋਸ਼ਣ ਕਰਨ ਤੋਂ ਜੋ ਬਚਾਓ। ਅਸੀਂ ਤੁਹਾਨੂੰ ਸਾਰੀ ਜ਼ਿੰਦਗੀ ਤੁਹਾਡੇ ਕਰਤੱਵਾਂ ਨੂੰ ਯਾਦ ਰੱਖਾਂਗੇ। ਧੰਨਵਾਦ।